ਅਸਤੀ ਕਰਦਾ ਹੁੰਦਾ ਕੰਦਾ ਡਾਕਦਾ ਪਤਾ ਹੀ ਹੈ ਮਾ ਇਹ ਨਮਰਵਾਇਆ ਇਹ ਦੇਖ ਦੋ ਵਾਰ ਮਾਰਿਆ ਕਿਸੇ ਕਿੰਨੀ ਮਰਸੀ 15 ਅਕਤੂਬਰ ਦਿੱਕੂ ਵਾਲਾ ਨਾ ਇਹ ਨਜਾਇਜ਼ ਸੰਬੰਧੀ ਇਹ ਬੰਦੇ ਨਾਲ ਹੈ ਜਿਹੜਾ ਮੁੰਡਾ ਫੜਿਆ ਮੁੰਡਾ ਡੱਕਦਾ ਸੀ ਤੇ ਇਹ ਧੱਕਰੀ ਦੇ ਉਹ ਦਿਨ ਇੱਕ ਦੁਆਰੇ ਕਿ ਤਾਹ ਦਾ ਕੀਤਾ ਗੋਲਿਆਂ ਬਾਲਿਆਂ ਨੂੰ ਗਾਲਾਂ ਵਿੱਚ ਕੱਢੀ ਨਹੀਂ ਅੰਦੇ ਨਾ ਦਿੱਤੀ। ਸਲਾਹ ਕੀਤੀ ਤੁਹਾਨੂੰ ਬਾਹਰ। ਸਾਲ 2014 ਦੇ ਵਿੱਚ ਨਾ ਇੱਕ ਲੜਕਾ ਸੰਦੀਪ ਸਿੰਘ ਗਾਇਬ ਹੁੰਦਾ ਹੈ ਤੇ ਉਹਦੇ ਤਾਏ ਨੇ ਸਾਡੇ ਕੋਲ ਪਰਚਾ ਦਰਜ ਕਰਾਇਆ 42/14 ਸ਼੍ਰੀ ਹਰਗੋਬਿੰਦਪੁਰ ਵਿਖੇ ਇਹ ਪਰਚਾ ਦਰਜ ਹੋਇਆ 364 34 ਆਈਪੀਸੀ ਦੇ ਤਹਿਤ ਕਿ ਮਾਰ ਦੇਣ ਦੀ ਨੀਅਤ ਨਾਲ ਮੇਰੇ ਭਤੀਜੇ ਨੂੰ ਰਣਜੀਤ ਕੌਰ ਜੋ ਕਿ ਇਹਦੀ ਭਝਾਈ ਸੀਗੀ ਤੇ ਨਾਲ ਸਤਨਾਮ ਸਿੰਘ ਸਤਾ ਜੋ ਵੀ ਇਸੇ ਖੋਜਕੀਪੁਰ ਪਿੰਡ ਦਾ ਹੀ ਹੈਗਾ ਇਹਨਾਂ ਦੋਹਾਂ ਨੇ ਜਿਨ੍ਹਾਂ ਦੇ ਵਿੱਚ ਨਜਾਇਜ਼ ਸਬੰਧ ਸੀ ਤੇ ਇਹਨਾਂ ਨੇ ਉਹਨੂੰ ਮਾਰ ਕੇ ਕਿਤੇ ਗਾਇਬ ਕਰ ਦਿੱਤਾ ਜਾਂ ਉਹਨੂੰ ਮਾਰਨ ਦੀ ਨੀਅਤ ਨਾਲ ਗਾਇਬ ਕੀਤਾ ਹੋਇਆ ਹੈ ਤੇ ਉਹਦੇ ਤਹਿਤ ਪਰਚਾ ਰਜਿਸਟਰਡ ਹੋਇਆ ਉਸ ਤੋਂ ਬਾਅਦ ਪੁਲਿਸ ਰੇਡ ਕਰਦੀ ਰਹੀ ਤੇ ਇਹ ਦੋਨੇ ਜਣੇ ਗਾਇਬ ਹੋ ਗਏ ਸੀ ਇੱਥੋਂ ਫਿਰ ਇਹ ਬਾ ਜੋ ਪੀਓ ਬਣ ਕੇ 11 ਸਾਲਾਂ ਬਾਅਦ ਅੱਜ ਮਾਨਯੋਗ ਡੀਆਈਜੀ ਬਾਰਡਰ ਰੇਂਜ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਔਰ ਐਸਐਸਪੀ ਸੁਹੇਲ ਕਾਸਮੀਰ ਸਾਡੇ ਬਟਾਲਾ ਦੇ ਐਸਐਸਪੀ ਸਾਹਿਬ ਆਈਪੀਐਸ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਸਾਰੀ ਪੁਲਿਸ ਨੂੰ ਇਹ ਹੈਗਾ ਸੀ ਇੱਕ ਮੁਹਿੰਮ ਤੇ ਸ਼ੁਰੂ ਕੀਤੀ ਹੋਈ ਸੀ ਕਿ ਜਿਹਦੇ ਵਿੱਚ ਅਸੀਂ ਪੀਓਜ਼ ਨੂੰ ਅਰੈਸਟ ਕਰ ਰਹੇ ਸੀ ਤੇ ਉਹਦੇ ਤਹਿਤ ਅਸੀਂ ਆ ਦੋ ਇਹਨਾਂ ਨੂੰ ਇਹਨਾਂ ਦੋਨਾਂ ਨੂੰ ਰਣਜੀਤ ਸਿੰਘ ਔਰ ਸਤਨਾਮ ਸਿੰਘ ਸੱਤਾ ਦੋਨਾਂ ਨੂੰ ਅਸੀਂ ਅਰੈਸਟ ਕੀਤਾ ਇਸ ਮੌਕੇ ਤੇ ਦੌਰਾਨੇ ਪੁੱਛਗਿੱਛ ਇਹਨਾਂ ਨੇ ਉਸ ਮੁੰਡੇ ਬਾਰੇ ਇਹ ਦੱਸਿਆ ਕਿ ਕਿਉਂਕਿ ਇਹਨਾਂ ਦੇ ਆਪਸ ਵਿੱਚ ਨਜ਼ਾਇਰ ਰਿਲੇਸ਼ਨ ਸੀ ਕਿਉਂਕਿ ਆ ਜਿਹੜੀ ਰਣਜੀਤ ਕੌਰ ਸੀ ਇਹਦਾ ਘਰ ਵਾਲਾ ਜਿਹੜਾ ਸੀ ਗੁਰਮੁਖ ਸਿੰਘ ਉਹ ਫੌਜ ਦੇ ਵਿੱਚ ਸੀ ਤੇ ਉਹਦੀ 2010 ਦੇ ਵਿੱਚ ਡੈਥ ਹੋ ਗਈ ਸੀ ਤੇ ਬਾਅਦ ਦੇ ਵਿੱਚ ਇਹਦੇ ਰਿਲੇਸ਼ਨ ਇਹਦੇ ਨਾਲ ਬਣ ਗਏ ਸੀਗੇ ਸਤਨਾਮ ਸਿੰਘ ਸੱਤਾ ਜੋ ਕਿ ਉਸ ਟਾਈਮ ਤੇ 23 ਸਾਲ ਦਾ ਸੀ ਤੇ ਰਣਜੀਤ ਕੌਰ ਉਸ ਟਾਈਮ ਤੇ 49-50 ਸਾਲ ਦੀ ਹੋਈ ਸੀਗੀ ਤੇ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਹੋ ਗਏ ਔਰ ਉਹ ਹਵਸਾਂ ਅਨੇ ਹੋ ਕੇ ਇਹ ਇੱਕ ਮਾਨ ਹੈ ਆਪਣੇ ਹੀ ਪੁੱਤ ਨੂੰ ਕਿਉਂਕਿ ਉਹ ਇਤਰਾਜ਼ ਕਰਦਾ ਸੀ ਇਹਨਾਂ ਦੇ ਰਿਲੇਸ਼ਨ ਤੇ ਉਹ ਹੈ 13-14 ਸਾਲਾਂ ਦਾ ਸੀ ਸਾਰਾ ਤੇ ਇਹਨਾਂ ਨੇ ਉਹਦਾ ਗਲ ਕੁੱਟ ਕੇ ਮਾਰਤਾ ਤੇ ਇੱਥੇ ਹੀ ਇਹ ਘਰ ਸੀਗਾ ਉਹਦਾ ਜਿੱਥੇ ਅਸੀਂ ਹੁਣ ਆਏ ਆ ਤੇ ਇੱਥੇ ਹੀ ਉਹਨੇ ਵਿਹੜੇ ਦੇ ਵਿੱਚ ਉਹਨੂੰ ਦੱਬ ਦਿੱਤਾ ਸੀਗਾ ਅੱਜ ਅਸੀਂ ਉਹਨਾਂ ਦੀ ਲਾਸ਼ ਬਰਾਮਦ ਕਰਨੇ ਆਏ ਆ ਬੇਟੇ ਇਹ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਵੀ ਜਿਹੜੇ ਪੀਓ ਆਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਉਹਦੇ ਸਬੰਧ ਦੇ ਵਿੱਚ ਹੀ ਅਸੀਂ ਇਸੇ ਜਿਹੜੇ ਸਾਡੇ ਪੀਓ ਦੀ ਲੇਸਟੀ ਉਹਨਾਂ ਨੂੰ ਚੱਕ ਕੇ ਆਈ ਉਹਨਾਂ ਦੇ ਉੱਤੇ ਕਾਫੀ ਜਿਹੜੀ ਹੈ ਮਿਹਨਤ ਕਰਨੀ ਪਈ ਨਾ ਸਪੈਸ਼ਲ ਬ੍ਰਾਂਚ ਨੂੰ ਵੀ ਨਾਲ ਲੈ ਕੇ ਕਰੀ ਇਹਨਾਂ ਨੂੰ ਲੱਭਦੇ ਰਹੇ ਸਾਨੂੰ ਫਿਰ ਬੰਦੇ ਮੁਖਬਰ ਨੇ ਦੱਸਿਆ ਕਿ ਉਹ ਕਦੀ ਕਦਾਈ ਪਿੰਡ ਆਉਂਦਾ ਆ ਫਿਰ ਅਸੀਂ ਉਸੇ ਹੀ ਕੜੀ ਦੇ ਵਿੱਚ ਉਹਨੂੰ ਲੱਭ ਪਾਦਿਆਂ ਸਾਨੂੰ ਦੱਸਿਆ ਕਿ ਵੀ ਉਹ ਹੁਣ ਫਲਾਣੀ ਜਗ੍ਹਾ ਤੇ ਖਲੋਤੇ ਆ ਫਿਰ ਇਹਨਾਂ ਦੋਨਾਂ ਨੂੰ ਹੀ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਦਰਾਨੇ ਪੁੱਛ ਗਏ ਸਵੇਰੇ ਪਹਿਲਾਂ ਇਹਨਾਂ ਨੇ ਕੁਝ ਦੱਸਿਆ ਨਹੀਂ ਸਾਨੂੰ ਕਿ ਅਸੀਂ ਯੂਪੀ ਛੱਡਿਆ ਹੈ ਕਿਸੇ ਜਗ੍ਹਾ ਤੇ ਫਿਰ ਜਦੋਂ ਅਸੀਂ ਉੱਥੇ ਚੱਲੇ ਫਿਰ ਇਹਨੇ ਸਖਤੀ ਨਾਲ ਪੁੱਛਿਆ ਫਿਰ ਇਹਨੇ ਦੱਸਿਆ ਕਿ ਵੀ ਅਸੀਂ ਉਹਦਾ ਗਲਾ ਕੋਟ ਕਿਹੜਾ ਆ ਉਦੋਂ ਹੀ ਮਾਰ ਦਿੱਤਾ ਸੀ ਜਨਵਰੀ ਮਹੀਨੇ 14 ਚ ਇਹ ਜਲੰਧਰ ਵੀ ਰਹਿੰਦੇ ਰਹੇ ਰਾਜਸਥਾਨ ਵੀ ਰਹਿੰਦੇ ਰਹੇ ਅਲੱਗ-ਅਲੱਗ ਜਗ੍ਹਾ ਤੇ ਕੰਮ ਲੇਬਰ ਦਾ ਕਰਦਾ ਰਿਹਾ ਇੱਕ ਦੋਨੋਂ ਇਕੱਠੇ ਰਹਿੰਦੇ ਰਹੇ ਇਹ ਇਹਨਾਂ ਦੀ ਆਪਣੀ ਘਰ ਦੀ ਜਗ੍ਹਾ ਸੀ ਉਹਦੀ ਤੇ ਇਹ ਉਸ ਵੇਲੇ ਕੁੰਮਕਨੀ ਸੀ ਬੱਚੇ ਉਸ ਵੇਲੇ ਬੱਚੇ ਦੀ ਉਮਰ ਜਿਹੜੀ ਹੈਗੀ 14 ਸਾਲ ਦੀ ਸੀ ਜੀਤਕੌਰ ਜੀਤਕੌਰ ਦੀ ਕਿੰਨੀ ਉਮਰ ਹੈ ਤੁਹਾਡੀ 60 ਸਾਲ ਤੇ ਇਹ ਕੀ ਭਾਣਾ ਵਾਪਰ ਗਿਆ ਕਿਉਂ ਆਪਣੀ ਪੁੱਤ ਨੂੰ ਮਾਰ ਕੇ ਦਬੀਆ ਇਹ ਕਿਨੇ ਕਿਦਾਗਾ ਉਹ ਜ਼ਬਰਦਸਤੀ ਕਰਦਾ ਹੁੰਦਾ ਕੰਦਾ ਡਾਪਦਾ ਜ਼ਬਰਦਸਤੀ ਕਰਕੇ ਹੁੰਦਾ ਹੁੰਦਾ ਕੰਦਾ ਡਾਪਦਾ ਜ਼ਬਰਦਸਤੀ ਕਿਉਂ ਕਰਦਾ ਹੈ ਹਾਂ ਮੈਂ ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ ਮਾਰ ਇਹਨੂੰ ਮਰਵਾਇਆ ਹੀ ਦੇ ਇੱਕ ਦੋ ਵਾਰ ਜਿੰਨੇ ਰਲਕੇ ਜਿਹਦੇ ਨਾਲ ਰਲਕੇ ਤੁਸੀਂ ਮਾਰਿਆ ਉਹ ਨਾਲ ਕੀ ਜ਼ਬੰਦਗੀ ਫਰ ਸਬੰਧਾ ਸਾਡੇ ਇਦਾਂ ਕੋਈ ਵੀ ਨਹੀਂ ਇਹ ਜ਼ਬਰਦਸਤੀ ਹੁੰਦਾ ਹੈ ਸਾਡੇ ਘਰ ਇਹ ਮੁੰਡਾ ਹਾਂ ਇਹਨੂੰ ਬੜੀ ਵਾਰ ਢੱਕਿਆ ਹੈ ਅੱਛਾ ਲੋਕ ਮਾਰਦੇ ਫਿਰ ਆਪਣਾ ਮੁੰਡਾ ਕਿਉਂ ਮਾਰਦਾ ਹੈ ਇੰਨੇ ਮਾਰਿਆਣ ਕਿ ਰਾਤ 12:00 ਦਾ 10000 ਵਜੇ ਪਗੋੜੇ ਪਗੋੜੇ ਤੇ ਫਿਰ ਮੈਨੂੰ ਇਹਨੇ ਕਿਹਾ ਤੂੰ ਪਗੋੜੇ ਹੋ ਜਾ ਫੇਰ ਉੱਤੇ ਜਿੱਥੇ ਰਹਿੰਦਾ ਰੇ ਵੱਡੇ ਮੁੰਡੇ ਨੂੰ ਮਾਰ ਦੇਣ ਲੱਗਾ ਫੇਰ ਕੱਢਿਆ ਕਿੰਨੇ ਸਾਲ ਤੋਂ ਪਗੋੜੇ 14 ਕਿ ਸਾਲ ਹੋ ਗਏ ਇਹ ਨਜ਼ਰ ਤੋਂ ਇਕੱਠੇ ਆ ਜੀ ਤੁਸੀਂ ਖਾਬ ਬੋਲ ਰਹੇ ਹੋ ਸਜਾ ਵੀ ਉਦੋਂ ਉਦੋਂ ਜਿਹੜਾ ਆਪਣਾ ਬੱਚਾ ਮਾਰਿਆ ਤੁਸੀਂ ਕਿੰਨੀ ਉਮਰ ਸੀ ਉਹਦੀ 15 ਕਿ ਸਾਲ 14 ਕਿ 15 ਰਾਮ ਨਹੀਂ ਆਇਆ ਮੰਨ ਕੇ 15 ਸਾਲ ਦਾ ਬੱਚਾ ਆਪਣਾ ਜੰਮਿਆ ਤੁਸੀਂ ਮਾਰਦੇ ਹਾਂਜੀ ਰਾਮ ਨਹੀਂ ਆਇਆ ਮੰਜ ਮੈਂ ਕਿਹਾ ਰਾਮ ਮੈਂ ਕੱਲਤੀ ਨੂੰ ਮੇਰਾ ਨਾਮ ਹਰਜੀਤ ਸਿੰਘ ਹੈ ਜੀ ਜਿਹੜਾ ਮਾਰੇਗਾ ਬੱਚਾ ਉਹ ਮੇਰਾ ਪਤੀ ਆ ਛੋਟੇ ਭਾਈ ਦਾ ਲड़का ਹੈ ਇਹ ਸੰਦੀਪ ਸਿੰਘ ਦੀ ਬੂਆ ਨਾ ਇਹ ਨਜਾਇਜ਼ ਸੰਬੰਧ ਹੀ ਉਹ ਬੰਦੇ ਨਾਲ ਹੈ ਜਿਹੜਾ ਮੁੰਡਾ ਫੜਿਆ ਹੁਣ ਕਿਹਦੇ ਰਣਜੀਤਕੌਰ ਦੇ ਉਹ ਮੁੰਡੇ ਦੀ ਮਾਂ ਹੈ ਅੱਛਾ ਤੁਹਾਡੀ ਕਿਹਦੇ ਮੇਰੀ ਭਝਾਈ ਛੋਟੀ ਹੈ ਉਹ ਮੁੰਡਾ ਡੱਕਦਾ ਸੀ ਸਾਡੇ ਨਾਲ ਵਾਸੇ ਹੁਣ ਬੋਲਣ ਨਹੀਂ ਇਹਦਾ ਮੁੰਡਾ ਡੱਕਦਾ ਸੀ ਤੇ ਇਹ ਢੱਕੀ ਨਹੀਂ ਰਹੀ ਹੁਣ ਇਹਨੇ ਇੱਕ ਵਾਰੀ ਕਿਹਾ ਤਾਂ ਢੱਕੀਤਾ ਬੋਲਿਆ ਬਾਲਿਆ ਇਹਨਾਂ ਨੂੰ ਗਾਲਾਂ ਵਿੱਚ ਕੱਢੀਆਂ ਤੇ ਇਹਨਾਂ ਨੇ ਸਲਾਹ ਕੀਤੀ ਤੁਹਾਨੂੰ ਬਾਹਰ ਛੱਡਿਆ ਕਿਵੇਂ ਉਸ ਵੇਲੇ ਮੁੰਡੇ ਦਾ 12 13 ਸਾਲ ਦੇ ਕਿੱਦਾਂ ਸ਼ੱਕ ਪਿਆ ਫਿਰ ਤੁਹਾਨੂੰ ਸਾਡਾ ਇਹ ਦੋ ਤਿੰਨ ਮਹੀਨੇ ਲੱਭਾ ਨਹੀਂ ਮੈਂ ਤੇ ਮੈਂ ਪਿੱਛੇ ਮੈਂ ਕਿੱਥੇ ਗਿਆ ਠੀਕ ਹੈ ਇਹਾਂ ਦੀ ਕੰਮ ਤੇ ਕਹ ਲਿਆ ਪੁੰਨੇ ਠੀਕ ਹੈ ਤਿੰਨ ਮਹੀਨੇ ਪੁੱਛਦਾ ਹੀ ਰਿਹਾ ਮੈਂ ਨਹੀਂ ਦੱਸਿਆ ਨੇ ਫਿਰ ਮੈਂ ਰਬੜ ਦਿੱਤੀ ਜੀ ਅੱਜ ਕਿੰਨੇ ਸਾਲਾਂ ਬਾਅਦ ਤੇਰੇ ਕਾਬੂ ਆਏ ਇਹ 12 ਸਾਲ ਹੋ ਗਏ ਸਾਡਾ ਆ ਦਸਵੇਂ ਮਹੀਨੇ ਜਾ ਕੇ 12 ਸਾਲ ਹੋ ਜਾਂਦੇ ਮਤਲਬ ਜੇ ਇਹ ਕਹ ਲੈ ਜਾਵੇ ਉਹ ਕਹਾਵਤ ਸੱਚੀ ਹੋ ਗਈ ਕਿ 12 ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ ਹੋ ਇਹਨੂੰ ਕਿਸੇ ਫੜਾਇਆ ਵੀ ਨਹੀਂ ਆਪੇ ਮਰ ਗਏ ਨੇ ਆਪੇ ਹੀ ਫੜੇ ਗਏ ਨੇ ਸਾਹਬ ਮੈਂ ਤਾਂ ਫਿਰ ਨਹੀਂ ਜਾਗਾ ਨਹੀਂ ਹਾਂ ਤੇ ਆਪੇ ਇਹਨਾਂ ਦੇ ਅੱਗੇ ਆ ਗਿਆ ਭਾਬੋ ਉਹ ਤੇ ਸਮਝਣਾ ਕੀ ਹੈ ਵੀ ਪਤਾ ਹੀ ਹੈ ਜੋ ਹੈ ਬਣ ਗਿਆ ਜੋ ਮਾੜਾ ਮਾੜਾ ਹੀ ਹੈ ਮਾੜਾ ਦਾ ਰਿਜ਼ਲਟ ਮਾੜਾ ਹੀ ਰਹਿਣਾ ਭੜੇ ਭਰਾ ਦੀ ਵੱਡੇ ਦੀ ਜਦੋਂ ਨਾਲ ਵਿਆਹੀ ਸੀ ਉਹਨਾਂ ਦੀ ਕਿਦਾਂ ਮੋੜ ਗਈ ਉਹ ਤੇ ਬੰਬਾਰੋ ਕੇ ਮਰਿਆ ਹੈ ਨਾ ਸ਼ੂਗਰ ਹੋ ਗਈ ਛੋਟਾ ਹੈ ਭਰਾ ਹੱਤੀ ਪਾ ਲਿਆ ਇਹਨਾਂ ਵੱਡਾ ਨਹੀਂ ਉਹ ਤੇ ਕਿਤਰੇ ਵਿਚਾਰਾ ਬਣ ਗਿਆ ਕਿੱਥੋਂ ਫਰਕ ਨਹੀਂ ਹੁੰਦਾ ਤੇ ਮੈਨੂੰ ਹੌਣ ਤੇ ਇਹਨਾਂ ਨੂੰ ਜਲੰਧਰੋਂ ਭੜਿਆ ਮੈਂ ਖੇਡਣਾ ਮੋੜਾ ਇੱਥੋਂ ਦਾ ਹੀ ਸਤਨਾਮ ਸਿੰਘ ਬਿਹਾਰੀ ਆਂਦੇ ਪਿੰਡ ਦਾ ਹੀ ਆ ਪਿੰਡ ਦਾ ਹੀ ਜਗ੍ਹਾ ਜਿੱਥੇ ਨੱਪਿਆ ਗਿਆ ਇਹ ਜਗ੍ਹਾ ਕਿੱਤੀ ਜੀ ਆ ਕੋਕੀ ਸੀ ਇੱਥੇ ਤੇ ਜਗ੍ਹਾ ਇਹ ਸਾਡਾ ਘਰ ਹੀ ਆ ਜੀ ਮੈਂ ਵੀ ਇੱਥੇ ਪਹਿਲਾਂ ਰਹਿੰਦਾ ਰਿਆ ਐਂਦੋਂ ਵੀ ਭਰਾ ਇੱਥੇ ਰਹਿੰਦੇ ਸੀ ਮਾੜੇ ਅਸੀਂ ਗੁੱਸੇ ਗੱਜੇ ਹੋਏ ਤੇ ਮੈਂ ਥਾਂ ਲੈ ਕੇ ਵੱਖਰਾ ਛੱਤ ਲਿਆ ਤੇ ਇਹ ਸਾਡੀ ਮਾਹਲਾ ਘਰ ਸੀ ਆ ਮਾਂ ਨੂੰ ਬੈਠ ਪਾਗ ਦਿੱਤੀ ਮਾਂ ਇੱਥੇ ਰਹਿੰਦੀ ਜਦੋਂ ਨਜਾਇਜ਼ ਬੰਧ ਬਣੇ ਭਝਾਈ ਦੇ ਇਸ ਮੁੰਡੇ ਦੇ ਨਾਲ ਉਦੋਂ ਭਝਾਈ ਦੀ ਕਿੰਨੀ ਉਮਰ ਹੋ ਗਈ ਤੇ ਮੁੰਡੇ ਦੀ ਕਿੰਨੀ ਉਮਰ ਸੀ ਉਮਰ ਦਾ ਤੇ ਇਹਨਾਂ ਦਾ ਹੁਣ ਨਹੀਂ ਨਾ ਪਤਾ ਸਾਨੂੰ ਉਮਰ ਇਹਨਾਂ ਦੀ ਕਿੰਨੀ ਹੈ ਤੇ ਕਿੰਨੀ ਨਹੀਂ ਪਰ ਇਹ ਲੱਗਦਾ ਗਲਤੀ ਹੀ ਜੋ ਕੁਛ ਵੀ ਆਇਆ ਇਹ ਵੀ ਇਹ ਵੀ ਸੰਬੰਧ ਤੇ ਚਲੇ ਜਾਂਦੇ ਮੁੰਡਾ ਤੇ ਨਾ ਮਾਫ ਤੇ ਜਾਂਦੇ ਦਸੀ ਅਸੀਂ ਤੇ ਇਨਸਾਫ ਨਾ ਹੋ ਕਿਸ ਤਰੀਕੇ ਦਾ ਸਹੀ ਹੱਲ ਮਿਲ ਜੇਗਾ